ਮਾਨ ਦੀਆਂ ਕੋਸ਼ਿਸ਼ਾਂ ਜਿਹੜੀਆਂ ਨੇ ਉਹ ਰੰਗ ਲੈ ਕੇ ਆਈ ਹੈ। ਜ਼ਿਲ੍ਹਾ ਤਰਨਤਾਰਨ ਦੇ ਵਿਖੇ ਕਿਸਾਨਾਂ ਨੇ ਜਿਹੜਾ ਹੈ ਜ਼ਮੀਨ ਦਿੱਤੀ ਹੈ। ਦਿੱਲੀ-ਕਟੜਾ ਐਕਸਪ੍ਰੈੱਸਵੇਅ ਦੇ ਲਈ ਜ਼ਮੀਨ ਕਿਸਾਨਾਂ ਦੇ ਵੱਲੋਂ ਦਿੱਤੀ ਗਈ ਹੈ। ਪ੍ਰਸ਼ਾਸਨ ਨੇ ਸਿੱਧਾ ਕਿਸਾਨਾਂ ਦੇ ਨਾਲ ਮੀਟਿੰਗ ਕਰਕੇ ਜਿਹੜੀ ਰੇੜਕਾ ਸੀ ਉਸ ਨੂੰ ਖਤਮ ਕੀਤਾ ਹੈ ਤੇ ਤੁਹਾਨੂੰ ਦੱਸ ਦਈਏ ਕਿ ਦੋ ਦਸ਼ਮਲਵ ਪੰਜ ਕਿਲੋਮੀਟਰ ਹਾਈਵੇ ਦੇ ਲਈ ਦੋ ਪਿੰਡਾਂ ਦੀ ਜ਼ਮੀਨ ਜਿਹੜੀ ਹੈ ਦਿੱਤੀ ਗਈ ਹੈ ਤੇ N H A I ਦੇ ਸਪੁਰਦ ਜ਼ਮੀਨ ਮਾਲਕਾਂ ਨੂੰ ਵਿਸ਼ਵਾਸ ਦੇ ਵਿੱਚ ਲੈ ਕੇ ਮੁਕੰਮਲ ਜਿਹੜੀ ਐਕਵਾਇਰ ਦੀ ਪ੍ਰਕਿਰਿਆ ਹੈ ਕੀਤੀ ਗਈ ਤੇ CM ਨੇ ਅਫਸਰਾਂ ਨੂੰ ਵੀ ਕਿਸਾਨਾਂ ਦੇ ਨਾਲ ਸਿੱਧਾ ਰਾਬਤਾ ਕਰਨ ਦੇ ਹੁਕਮ ਦਿੱਤੇ ਸੀ। ਮੁੱਖ ਮੰਤਰੀ ਭਗਵੰਤ ਮਾਨ ਦੀਆਂ ਕੋਸ਼ਿਸ਼ਾਂ ਰੰਗ ਲੈ ਕੇ ਆਈਆਂ ਨੇ। ਕਿਸਾਨਾਂ ਦੇ ਵੱਲੋਂ ਆਪਣੀ ਜ਼ਮੀਨ ਦਿੱਤੀ ਗਈ ਹੈ। ਜ਼ਿਲ੍ਹਾ ਤਰਨਤਾਰਨ ਦੇ ਵਿਖੇ ਮੁੱਖ ਮੰਤਰੀ ਭਗਵੰਤ ਮਾਨ ਦੀਆਂ ਕੋਸ਼ਿਸ਼ਾਂ ਦੇ ਤਹਿਤ ਜਿਹੜਾ ਹੈ CM ਨੇ ਅਫਸਰਾਂ ਦੇ ਨਾਲ ਅਫਸਰਾਂ ਨੂੰ ਕਿਸਾਨਾਂ ਦੇ ਨਾਲ ਸਿੱਧਾ ਰਾਬਤਾ ਕਰਨ ਦੇ ਜਿਹੜਾ ਹੁਕਮ ਨੇ ਦਿੱਤੇ ਸੀ। ਦਿੱਲੀ-ਕਟੜਾ ਐਕਸਪ੍ਰੈੱਸਵੇਅ ਦੇ ਲਈ ਕਿਸਾਨਾਂ ਦੇ ਵੱਲੋਂ ਆਪਣੀ ਜ਼ਮੀਨ ਦਿੱਤੀ ਗਈ ਹੈ।
ਅੱਜ ਦਿੱਲੀ ਅੰਮ੍ਰਿਤਸਰ ਕਟੜਾ ਐਕਸਪ੍ਰੈੱਸਵੇਅ ਦਾ ਸਪਰ ਟੂ ਜਿਹੜਾ ਆਪਣੇ ਖਡੂਰ ਸਾਹਿਬ ਸਬ ਡਿਵੀਜ਼ਨ ਦੇ ਉੱਨੀ ਪਿੰਡਾਂ ਵਿੱਚੋਂ ਨਿਕਲ ਰਿਹਾ, ਉਹਨਾਂ ਦੀ ਐਕੁਜੀਸ਼ਨ ਦੀ ਕਾਰਵਾਈ ਚੱਲ ਰਹੀ ਹੈ, ਪੋਜੈਸ਼ਨ ਡਰਾਈਵ। ਤੇ ਫਿਲਹਾਲ ਅਸੀਂ ਪੋਜੈਸ਼ਨ ਡਰਾਈਵ ਦੇ ਵਿੱਚ ਪਿੰਡ ਫਤਿਹਾਬਾਦ ਵਿੱਚ ਹਾਂ। ਇੱਥੇ ਅਸੀਂ ਜਿੰਨੇ ਵੀ Land owners ਨੇ ਇਹਨਾਂ ਨੂੰ ਕੌਨਫੀਡੈਂਸ ਵਿੱਚ ਲਿਆ ਤਕਰੀਬਨ ਦੋ ਤਿੰਨ ਦਿਨ ਪਹਿਲਾਂ ਕਿ we we would be requiring your cooperation, and they were very glad in giving us the cooperation, and today they have handed us, ਇਹਨਾਂ ਨੇ ਸਾਨੂੰ ਕਬਜ਼ਾ ਦੇ ਦਿੱਤਾ ਆਪਣੀ ਜ਼ਮੀਨ ਦਾ। ਤੇ they have been, ਮਤਲਬ ਇਹਨਾਂ ਨੇ ਸਾਡੇ ਨਾਲ ਹਰ ਸੰਭਵ ਜਿਹੜਾ ਹੈਗਾ ਸਹਿਯੋਗ ਕੀਤਾ, ਮੈਂ ਇਹ ਕਹੂੰਗਾ। ਤੇ ਸਭ ਤੋਂ ਅੱਛੀ ਗੱਲ ਇਹਨਾਂ ਨੇ ਰਿਅਲਾਈਜ਼ ਕੀਤਾ ਕਿ ਇੰਤਕਾਲ N H A I ਦੇ ਨਾਮ ਹੋ ਚੁੱਕਿਆ ਹੈ, ਅਸੀਂ ਮੁਆਵਜ਼ਾ ਆਪਣਾ ਚੁੱਕ ਲਿਆ, ਹੁਣ ਕਬਜ਼ਾ ਨਾ ਦੇਣ ਦਾ ਕੋਈ ਕਾਰਨ ਨਹੀਂ ਹੈ। ਤਾਂ ਮਤਲਬ ਐਦਾਂ ਦੇ ਵੀ ਸਿਟੀਜ਼ਨਸ ਹੈਗੇ ਨੇ। ਮੇਰੀ ਬਾਕੀ ਸਾਰੇ ਕਿਸਾਨ ਭੈਣ ਭਰਾਵਾਂ ਨੂੰ ਬੇਨਤੀ ਹੈ ਕਿ ਮਤਲਬ ਇਹਨਾਂ ਦੇ ਨਕਸ਼ੇ ਕਦਮ ਤੇ ਚੱਲਦੇ ਹੋਏ ਤੁਸੀਂ ਪ੍ਰਸ਼ਾਸਨ ਨਾਲ ਕੋਆਪਰੇਟ ਕਰੋ। ਇਸ ਪ੍ਰੋਜੈਕਟ ਦੇ ਨਾਲ ਬਹੁਤ ਜ਼ਿਆਦਾ ਇਕਨੋਮਿਕ ਡਿਵੈਲਪਮੈਂਟ ਜਿਹੜੀ ਆ ਉਹ ਤਰਨਤਾਰਨ ਜ਼ਿਲ੍ਹੇ 'ਚ ਆਏਗੀ।
ਤੇ ਸਰ, ਕਿੰਨੇ ਪਰਸੈਂਟ ਜਿਹੜੇ ਆ ਉਹ ਮੁਆਵਜ਼ਾ ਮਿਲ ਚੁੱਕਾ ਹੈ ਤੇ ਕਿੰਨੇ ਪਰਸੈਂਟ ਜਿਹੜਾ ਬਾਕੀ ਹੈ ਜੀ?
ਹਲੇ ਫਿਲਹਾਲ ਅਸੀਂ ਸੱਠ ਪਰਸੈਂਟ ਜਿਹੜਾ ਹੈਗਾ ਡਿਸਬਰਸ ਕਰ ਚੁੱਕੇ ਹਾਂ ਆਪਣਾ ਅਮਾਉਂਟ। ਬਾਕੀ ਜਿਹੜੇ ਚਾਲੀ ਪਰਸੈਂਟ ਹੈਗੇ ਆ ਰਿਮੇਨਿੰਗ, ਉਹਨਾਂ 'ਚੋਂ ਬਹੁਤ ਸਾਰੇ ਕੇਸਿਸ ਆਰਬਿਟ੍ਰੇਸ਼ਨ ਲਈ ਗਏ ਹੋਏ ਨੇ ਆਪਣੇ ਮਾਣਯੋਗ ਡਿਵੀਜ਼ਨਲ ਕਮਿਸ਼ਨਰ ਜੀ ਦੇ ਕੋਲ। ਤੇ ਜਿੱਦਾਂ ਹੀ ਉਹ ਐਨਹਾਂਸਮੈਂਟ ਦੇ ਉੱਤੇ ਡਿਸੀਜਨ ਆਉਂਦਾ ਹੈ ਤੇ N H A I ਦਾ ਉਹਦੇ ਉੱਤੇ ਰੁਖ ਦਾ ਸਾਨੂੰ ਕੰਕਰੀਟਲੀ ਪਤਾ ਲੱਗਦਾ, ਅਸੀਂ ਉਹ ਵੀ ਡਿਸਬਰਸਮੈਂਟ ਕਰਦੇ ਹਾਂ।
ਸਰ ਬੇਅੰਤ ਸਿੰਘ, ਅੰਗਰੇਜ਼ ਸਿੰਘ। ਅਸੀਂ ਐਨ ਐਚ ਵਨ ਉਹ ਜ਼ਮੀਨ ਦੇ ਪੈਸੇ ਲੈ ਚੁੱਕੇ ਹਾਂ ਔਰ ਅੱਜ ਬਹੁਤ ਧੰਨਵਾਦ ਹੈ ਪੰਜਾਬ ਸਰਕਾਰ ਦਾ ਕਿ ਉਹ ਇਹ ਪ੍ਰੋਜੈਕਟ ਸ਼ੁਰੂ ਕਰ ਰਹੇ ਹੈ ਕਿ ਸਾਡੇ ਇਲਾਕੇ ਦਾ ਵਿਕਾਸ ਹੋਵੇ। ਔਰ ਸਾਡੇ ਨਾਲ ਬਹੁਤ ਅਸੀਂ ਗਵਰਨਮੈਂਟ ਦੇ ਬਹੁਤ, ਲੋਕਲ ਗਵਰਨਮੈਂਟ ਦੇ ਵੀ ਬਹੁਤ ਧੰਨਵਾਦੀ ਹਾਂ ਕਿ ਸਾਡੇ ਨਾਲ ਉਹਨਾਂ ਨੇ ਬੜਾ ਕੋਆਪਰੇਟ ਕਰਕੇ ਸਾਡੀ ਮਰਜ਼ੀ ਪੁੱਛ ਕੇ ਸਾਡੀ ਅਸੀਂ ਉਹਨਾਂ ਨੂੰ ਜਿਹੜੀ ਪੈਲੀ ਦਾ ਕਬਜ਼ਾ ਦੇ ਰਹੇ ਹਾਂ।
ਤੇ ਸਰ ਜੀ, ਕੋਈ ਪ੍ਰਸ਼ਾਸਨ ਵੱਲੋਂ ਧੱਕਾ ਤਾਂ ਨਹੀਂ ਕੀਤਾ ਜਾ ਰਿਹਾ?
ਨਹੀਂ ਨਹੀਂ ਜੀ, ਪ੍ਰਸ਼ਾਸਨ ਬਹੁਤ ਅੱਛਾ ਹੈ, ਬੜਾ ਕੋਆਪਰੇਟਿਵ ਹੈ। ਇਸ ਤੋਂ ਪਹਿਲਾਂ ਪ੍ਰਸ਼ਾਸਨ ਨੇ ਵੀ, ਹੁਣ ਨੇ ਵੀ ਸਾਡੇ ਨਾਲ ਬਹੁਤ ਨਰਮੀ ਦਾ ਰੁਖ ਅਪਣਾਇਆ ਔਰ ਮੈਂ ਇਹਨਾਂ ਦਾ ਬਹੁਤ ਧੰਨਵਾਦੀ ਹਾਂ ਕਿ ਇਹਨਾਂ ਨੇ ਸਾਨੂੰ ਸਾਨੂੰ ਪੁੱਛ ਕੇ ਪੈਲੀ ਵਾਹੀ ਹੈ। ਹਾਲਾਂਕਿ ਜ਼ਮੀਨ ਜਿਹੜੀ ਆ ਉਹ ਇੰਤਕਾਲ ਹੋ ਚੁੱਕਾ ਹੈ, ਐਨ ਐਚ ਵਨ ਦੀ ਮਲਕੀਅਤ ਹੈ, ਅਸੀਂ ਉਹਦੇ ਪੈਸੇ ਲੈ ਚੁੱਕੇ ਹਾਂ, ਪਰ ਫਿਰ ਵੀ ਇਹਨਾਂ ਨੇ ਸਾਡੇ ਨਾਲ ਬਹੁਤ ਨਰਮੀ ਦਾ ਰੁਖ ਅਪਣਾਇਆ ਹੈ। ਔਰ ਇਹ ਬਾਕੀ ਜੱਟਾਂ ਨੂੰ ਵੀ ਬੇਨਤੀ ਹੈ ਕਿ ਇਹਨਾਂ ਨਾਲ ਤਲਖੀ ਨਾ ਵਰਤਣ, ਸਾਡੇ ਬੰਦੇ ਨੇ ਔਰ ਕਾਨੂੰਨ ਮੁਤਾਬਕ ਹੀ ਚੱਲਣ।
ਇਹਦੇ ਨਾਲ ਕੋਈ ਇਲਾਕੇ ਦਾ ਵਿਕਾਸ ਵਧੇਗਾ?
ਵਿਕਾਸ ਇਹਦੇ ਨਾਲ ਬਿਲਕੁਲ ਹੋਏਗਾ ਜੀ। ਇੱਥੇ ਹੋਟਲ ਬਣਨਾ ਹੈ, ਝੀਲ ਬਣਨੀ ਹੈ, ਟੂਰਿਸਟ ਸਪੌਟ ਬਣੇਗਾ, ਧੰਨ ਧੰਨ ਸ਼੍ਰੀ ਗੁਰੂ ਅਮਰਦਾਸ ਮਹਾਰਾਜ ਲੋਕੀ ਦਰਸ਼ਨ ਕਰਨ ਆਉਣਗੇ, ਲੋਕਾਂ ਨੂੰ ਨੌਕਰੀ ਮਿਲੇਗੀ, ਇੱਕ ਨੇਰੋ ਇੱਕ ਫੈਕਟਰੀ ਹੈ ਤੇ ਹੋਰ ਬਣਨਗੀਆਂ ਤੇ ਇਲਾਕੇ ਦਾ ਵਿਕਾਸ ਤਾਂ ਜਿੱਥੋਂ ਹਾਈਵੇ ਨਿਕਲੇ ਹੁੰਦਾ ਹੀ ਹੈ ਜੀ।